ਸਤਿ ਸ੍ਰੀ ਅਕਾਲ ਪੰਜਾਬੀਓ, ਕੀ ਹਾਲ ਚਾਲ ਹੈ? ਜਿੱਦਾਂ ਕਿ ਤੁਹਾਨੂੰ ਦੱਸਿਆ ਸੀਗਾ, ਘਲਾੜੀ ਅੱਜ ਆਪਣੀ ਐਤਵਾਰ ਨੂੰ ਬਾਬੇ ਦਾ ਨਾਂ ਲੈ ਕੇ ਸਟਾਰਟ ਕਰਤੀ। ਤੇ ਆ ਪਹਿਲਾ ਘਾਣਾ ਤਿਆਰ ਹੋ ਰਿਹਾ ਆਪਣਾ। ਤੇ ਇੱਥੇ ਫੋਈ ਲੱਗਦੀ ਹੈ, ਸੇਕਾ ਦੇਣਾ ਪੈਂਦਾ ਪੂਰਾ। ਤੇ ਆ ਘੋਣੀ ਸਿਸਟਮ ਦੁਆਰਾ ਕੱਢੇਂਗੇ ਗੁੜ। ਹਲੇ ਟਾਈਮ ਲੱਗੂਗਾ, ਪਹਿਲਾ ਦਿਨ ਹੈ ਅੱਜ, ਥੋੜ੍ਹੀ ਸੈਟਿੰਗ ਹੋਣ 'ਚ ਵੀ ਟਾਈਮ ਲੱਗਦਾ, ਥੋੜ੍ਹਾ ਲੇਟ ਹੋ ਗਏ। ਬਾਕੀ ਘਲਾੜੀ ਵਧੀਆ ਚੱਲੀ। ਗੰਨਾ ਆ ਪਾਣੀ ਇੰਜਣ ਠੰਡਾ ਕਰਨ ਵਾਸਤੇ ਕੰਮ ਚੱਲ ਰਿਹਾ। ਬਾਕੀ ਗੁੜ ਬਣਨ ਨੂੰ ਤਿਆਰ ਹੈ, ਲੱਗੂਗਾ ਟਾਈਮ ਥੋੜ੍ਹਾ। ਦੱਸਿਓ ਬਾਈ ਜੀ ਕਿੱਦਾਂ ਲੱਗੀ ਘਲਾੜੀ। ਇੱਧਰ ਚਾਦਰਾਂ ਵੀ ਲਾਤੀ।